ਇੰਸਟਾਗ੍ਰਾਮ ਤੇ ਆਪਾਂ ਰੀਲਾਂ ਪਾ ਪਾ ਕੇ ਥੱਕ ਚੁੱਕੇ ਆ, ਨਾ ਹੀ ਕੋਈ ਲਾਈਕ ਆਉਂਦਾ, ਨਾ ਹੀ ਕੋਈ ਵਿਊ ਆਉਂਦਾ ਆ ਤੇ ਨਾ ਹੀ ਸ਼ੇਅਰ ਹੁੰਦੀਆਂ ਨੇ। ਉਹ ਕਿੱਦਾਂ ਕਰਨੀ ਆ, ਸਭ ਤੋਂ ਪਹਿਲਾਂ ਤੁਸੀਂ ਵੀਡੀਓ ਨੂੰ ਐਂਡ ਤੱਕ ਦੇਖਿਓ। ਆਓ ਤੁਹਾਨੂੰ ਆਪਾਂ ਦੱਸਦੇ ਹਾਂ ਵੀਡੀਓ ਦੇ ਵਿੱਚ।
ਜੀ ਸਭ ਤੋਂ ਪਹਿਲਾਂ ਆਪਾਂ ਆਪਣਾ ਇੰਸਟਾਗ੍ਰਾਮ ਅਕਾਊਂਟ ਓਪਨ ਕਰਨਾ। ਕਰਨ ਤੋਂ ਬਾਅਦ ਆਪਾਂ ਕੀ ਕਰਦੇ ਹਾਂ, ਆਪਾਂ ਕੋਈ ਵੀ ਰੀਲ ਅਪਲੋਡ ਕਰਨ ਸਮੇਂ ਬਹੁਤ ਸਾਰੀਆਂ ਗਲਤੀਆਂ ਕਰਦੇ ਹਾਂ, ਜਿਹੜੀਆਂ ਅੱਜ ਮੈਂ ਤੁਹਾਨੂੰ ਦੱਸੂੰਗਾ ਵੀ ਤੁਸੀਂ ਕਿਸ ਹਿਸਾਬ ਦੇ ਨਾਲ ਰੀਲ ਅਪਲੋਡ ਕਰਨੀ ਹੈ। ਤੁਸੀਂ ਉਸ ਹਿਸਾਬ ਦੇ ਨਾਲ ਕੰਮ ਕਰੋਗੇ ਤਾਂ ਤੁਹਾਡਾ ਰੀਲ ਵੀ ਆਟੋਮੈਟਿਕ ਵਾਇਰਲ ਹੋਊਗੀ, ਤੁਹਾਡੇ ਫੋਲੋਵਰ ਵੀ ਵਧੂਗੇ। ਤਾਂ ਮਤਲਬ ਇੱਕ ਤੁਹਾਨੂੰ ਰਿਕਵੈਸਟ ਹੈ ਵੀ ਤੁਸੀਂ ਵੀਡੀਓ ਨੂੰ ਮਾੜੀ ਵੀ ਸਕਿੱਪ ਨਹੀਂ ਕਰਨਾ, ਤੁਸੀਂ ਐਂਡ ਤੱਕ ਦੇਖਿਓ। ਐਂਡ 'ਤੇ ਤੁਹਾਨੂੰ ਮੈਂ ਦੋ ਚਾਰ ਗੱਲਾਂ ਦੱਸੂੰਗਾ, ਤੁਸੀਂ ਉਹ ਗੱਲਾਂ ਮਤਲਬ ਪੂਰੀਆਂ ਕਰੋਗੇ ਤਾਂ ਹੀ ਤੁਹਾਡੀ ਜਿਹੜੀ ਰੀਲ ਵਾਇਰਲ ਹੋਣੀ, ਨਹੀਂ ਤਾਂ ਨਹੀਂ ਹੋਣੀ ਹੈਗੀ। ਤਾਂ ਆਪਾਂ ਕੀ ਕਰਨਾ ਹੈ, ਮਤਲਬ ਸਭ ਤੋਂ ਪਹਿਲਾਂ ਪਲੱਸ ਦਾ ਨਿਸ਼ਾਨ ਬਣਿਆ, ਇੱਥੇ ਆਪਾਂ ਕਲਿੱਕ ਕਰਨਾ। ਇੱਥੇ ਕਲਿੱਕ ਕਰਨ ਤੋਂ ਬਾਅਦ ਇੱਥੇ ਆਪਾਂ ਕੋਈ ਵੀ ਰੀਲ ਲੈ ਲੈਣੀ ਜਿਹੜੀ ਤੁਸੀਂ ਪਾਉਣੀ, ਜਿੱਦਾਂ ਮੰਨ ਲਓ ਆਹ ਮੈਂ ਪਾਉਣੀ ਹੈ। ਪਾਉਣ ਤੋਂ ਬਾਅਦ ਆਪਾਂ ਕੀ ਕਰਦੇ ਹਾਂ, ਤੁਸੀਂ ਦੇਖ ਸਕਦੇ ਇੱਥੇ ਫਿਲਟਰ ਦਾ ਨਿਸ਼ਾਨ ਬਣਿਆ, ਮਾਈਕ ਦੇ ਨਿਸ਼ਾਨ ਦੇ ਉੱਤੇ ਆਪਾਂ ਕਲਿੱਕ ਕਰਨਾ। ਇੱਥੋਂ ਤੁਸੀਂ ਕੋਈ ਵੀ ਫਿਲਟਰ ਲੈਣਾ। ਆਪਾਂ ਕੋਈ ਵੀ ਸੋਸ਼ਲ ਮੀਡੀਆ ਚਲਾਉਂਦੇ, ਚਾਹੇ ਫੇਸਬੁੱਕ ਚਾਹੇ ਇੰਸਟਾਗ੍ਰਾਮ ਹੈ, ਉਹਦੀ ਕੋਈ ਨਾ ਕੋਈ ਚੀਜ਼ ਆਪਾਂ ਨੂੰ ਆਪਣੀ ਵੀਡੀਓ ਦੇ ਵਿੱਚ ਜ਼ਰੂਰ ਐਡ ਕਰਨੀ ਚਾਹੀਦੀ ਹੈ। ਖੁਦ ਇੰਸਟਾਗ੍ਰਾਮ ਕਹਿੰਦਾ, ਜਿੱਦਾਂ ਹੁਣ ਮੰਨ ਲਓ ਇੱਕ ਫਿਲਟਰ ਆਪਾਂ ਯੂਜ਼ ਕਰ ਲੈਂਦੇ, ਆਹ ਵਾਲਾ ਫਿਲਟਰ ਮੈਂ ਯੂਜ਼ ਕਰ ਲਿਆ। ਕਰਨ ਤੋਂ ਬਾਅਦ ਕੀ ਕਰਨਾ ਹੈ, ਆਪਾਂ ਇੱਥੋਂ ਨੈਕਸਟ ਕਰ ਦੇਣਾ। ਇਹਦੀ ਮੈਂ ਆਵਾਜ਼ ਬੰਦ ਕੀਤੀ ਉਹ ਵੀਡੀਓ ਦੀ, ਤਾਂ ਕਈ ਵੀਰਾਂ ਨੇ ਮੈਨੂੰ ਕਮੈਂਟ ਕਰਨੇ ਆ। ਅਪਲੋਡ ਕਰਨ ਤੋਂ ਬਾਅਦ ਕੀ ਕਰਨਾ, ਹੁਣ ਤੁਸੀਂ ਇੱਥੇ ਕੈਪਸ਼ਨ ਲਿਖਣਾ ਆ। ਮਤਲਬ ਇੱਥੇ ਤੁਸੀਂ ਉਹ ਚੀਜ਼ ਲਿਖਣੀ ਆ ਜੋ ਤੁਸੀਂ ਵੀਡੀਓ ਦੇ ਵਿੱਚ ਦਿਖਾ ਰਹੇ ਆ। ਇਹ ਨਹੀਂ ਵੀ ਮਤਲਬ ਤੁਸੀਂ ਵੀਡੀਓ ਤੁਹਾਡੀ ਧਾਰਮਿਕ ਆ ਤਾਂ ਤੁਸੀਂ ਕੈਪਸ਼ਨ ਲਿਖਿਆ, ਫਨੀ ਲਿਖਿਆ ਜਾਂ ਹੋਰ ਕੁਛ, ਤੁਹਾਡੀ ਵੀਡੀਓ ਦੇ ਨਾਲ ਪੂਰਾ ਮੈਚ ਹੋਣਾ ਚਾਹੀਦਾ। ਇਹ ਜ਼ਿਆਦਾ ਬਹੁਤ ਜ਼ਰੂਰੀ ਆ। ਜਿੱਦਾਂ ਹੁਣ ਮੰਨ ਲਓ ਜੋ ਮੈਂ ਵੀਡੀਓ ਦੱਸਿਆ, ਇੱਥੇ ਮੈਂ ਪਹਿਲੇ ਕਾਪੀ ਕਰਕੇ ਰੱਖਿਆ ਹੈ ਕਿਉਂਕਿ ਵੀਡੀਓ ਬਹੁਤ ਲੰਬੀ ਹੋ ਜਾਂਦੀ ਹੈ। ਕੈਪਸ਼ਨ ਸਾਰਾ ਲਿਖਣ ਤੋਂ ਬਾਅਦ ਤੁਸੀਂ ਦੇਖ ਸਕਦੇ ਆਪਾਂ ਵੀਡੀਓ ਨਾਲ ਰਲਦਾ ਮਿਲਦਾ ਲਿਖਿਆ ਜੋ ਵੀਡੀਓ ਦੱਸ ਰਹੇ ਹਾਂ। ਆਪਾਂ ਇਹ ਕਰਨਾ, ਥੱਲੇ ਇੱਥੇ ਆਉਣਾ। ਹੁਣ ਆਪਾਂ ਇੱਥੇ ਕੀ ਕਰਨਾ, ਪਹਿਲਾਂ ਸਭ ਤੋਂ ਪਹਿਲਾਂ ਇੱਕ ਹੈਸ਼ਟੈਗ ਲਾਉਣਾ। ਇੱਥੇ ਆਪਾਂ ਲਾਉਣਾ, ਇੱਥੇ ਲਿਖਣਾ ਹੈ ਦਬਾਬੇ ਵਾਲਾ। ਤੁਹਾਡੇ ਚੈਨਲ ਦਾ ਜੋ ਵੀ ਨਾਮ ਹੈਗਾ ਤੁਸੀਂ ਉਹ ਲਾਉਣਾ। ਜਿੱਦਾਂ ਮੇਰਾ ਦਬਾਬੇ ਵਾਲਾ, ਇੱਥੇ ਮੈਂ ਦਬਾਬੇ ਵਾਲਾ ਲਾ ਦਿੱਤਾ। ਲਾਉਣ ਤੋਂ ਬਾਅਦ ਕੀ ਕਰਨਾ, ਇੱਕ ਸਪੇਸ ਦੇਣੀ ਆ। ਸਪੇਸ ਦੇ ਤੋਂ ਬਾਅਦ ਆਪਾਂ ਕੀ ਕਰਨਾ, ਇੱਥੇ ਐਟ the rate ਇੱਥੇ ਫਿਰ ਆਪਾਂ ਜਿਹੜਾ ਦਬਾਬੇ ਵਾਲਾ ਲਾਉਣਾ ਹੈ, ਦਬਾਬੇ ਵਾਲਾ, ਇੱਥੇ ਦਬਾਬੇ ਵਾਲਾ ਲਾਉਣਾ। ਜਦ ਤੁਸੀਂ ਲਿਖਣਾ ਤਾਂ ਤੁਹਾਡੇ ਉੱਪਰ ਮਤਲਬ I D ਵਗੈਰਾ ਆ ਜਾਣੀ। ਤੁਸੀਂ ਦੇਖਿਆ ਮੇਰੀ I D ਆ ਗਈ ਹੈ ਨਾ, ਇੱਥੇ ਅਕਾਊਂਟ ਆ ਗਿਆ। ਇਹ ਆਪਾਂ ਦੋ 'ਚ ਪਹਿਲਾਂ ਹੈਸ਼ਟੈਗ, ਦੂਜਾ ਐਟ the rate ਵਾਲਾ ਆਪਾਂ ਲਾ ਦੇਣਾ। ਇਹ ਇਹ ਵੀ ਤੁਸੀਂ ਧਿਆਨ 'ਚ ਰੱਖਣਾ ਜੋ ਵੀ ਕਰਨਾ ਹੈ ਨਾ। ਉਹ ਤੋਂ ਬਾਅਦ ਆਪਾਂ ਕੀ ਕਰਨਾ, ਥੋੜ੍ਹਾ ਜਿਹਾ ਥੱਲੇ ਆਉਣਾ। ਆਉਣ ਤੋਂ ਬਾਅਦ ਹਾਂ ਇੱਥੇ ਗੇਮ ਸ਼ੁਰੂ ਹੁੰਦੀ ਅਸਲੀ। ਆਪਾਂ ਮਤਲਬ ਜੋ ਵੀਡੀਓ ਦੇ ਵਿੱਚ ਦਿਖਾ ਰਹੇ ਹਾਂ, ਮੰਨ ਲਾ ਆਪਾਂ ਵੀਡੀਓ ਦੇ ਵਿੱਚ ਫੋਨ ਬਾਰੇ ਗੱਲ ਕੀਤੀ ਆ, ਆਪਾਂ ਇੱਥੇ ਸਭ ਤੋਂ ਪਹਿਲਾਂ ਜਿਹੜਾ ਹੈਸ਼ਟੈਗ ਲਾਉਣਾ ਆ ਉਹ ਉਹ ਲਾਉਣਾ ਆ ਆਪਾਂ ਇੰਸਟਾਗ੍ਰਾਮ ਦਾ। ਮੰਨ ਲਓ ਆਪਾਂ ਇੰਸਟਾਗ੍ਰਾਮ 'ਤੇ ਵੀਡੀਓ ਅਪਲੋਡ ਕੀਤੀ, ਆਪਾਂ ਇੱਥੇ ਲਾਤਾ ਇੰਸਟਾਗ੍ਰਾਮ ਦਾ। ਇੰਸਟਾਗ੍ਰਾਮ ਦਾ ਲਾਉਣ ਤੋਂ ਬਾਅਦ ਆਪਾਂ ਦੂਜਾ ਹੈਸ਼ਟੈਗ ਲਾਉਣਾ। ਆਪਾਂ ਫੋਨ ਬਾਰੇ ਗੱਲ ਕੀਤੀ, ਆਪਾਂ ਫੋਨ ਬਾਰੇ ਫੋਨ ਦਾ ਹੈਸ਼ਟੈਗ ਲਾਉਣਾ ਹੈ। ਇਹ ਚੀਜ਼ਾਂ ਬਹੁਤ ਜ਼ਿਆਦਾ ਧਿਆਨ 'ਚ ਰੱਖਣੀਆਂ ਪੈਣੀਆਂ ਤੁਹਾਨੂੰ। ਤੁਸੀਂ ਜਿੱਦਾਂ ਦੀ ਵੀਡੀਓ ਅਪਲੋਡ ਕਰ ਰਹੇ ਹੋ, ਉੱਦਾਂ ਦਾ ਤੁਹਾਨੂੰ ਹੈਸ਼ਟੈਗ ਲਾਉਣੇ ਪੈਣੇ ਆ। ਮੰਨ ਲਾ ਫੋਨ ਦਾ ਲਾਇਆ, ਇੱਥੇ ਫੋਨ ਆ ਗਿਆ। ਤਾਂ ਤੀਜੀ ਆਪਾਂ ਵੀਡੀਓ ਦੇ ਵਿੱਚ ਗੱਲ ਕੀਤੀ ਸੀ ਐਪ ਬਾਰੇ, ਤਾਂ ਆਪਾਂ ਇੱਥੇ ਐਪ ਦਾ ਹੈਸ਼ਟੈਗ ਲਾਉਣਾ, ਆਪਾਂ ਇੱਥੇ ਐਪ ਦਾ ਲਾਤਾ ਹੈ ਨਾ। ਤਾਂ ਚੌਥੀ ਕੀਤੀ ਸੀ ਆਪਾਂ ਐਪ ਲੌਕ ਬਾਰੇ, ਆਪਾਂ ਐਪ ਲੌਕ, ਜਿੱਦਾਂ ਤੁਸੀਂ ਦੇਖ ਸਕਦੇ ਇੱਥੇ ਐਪ ਲੌਕ ਆ ਗਿਆ। ਤਾਂ ਮਤਲਬ ਹੈ ਜਿਹੜੇ ਵੀ ਤੁਸੀਂ ਹੈਸ਼ਟੈਗ ਲਾਉਣੇ ਆ, ਜੋ ਤੁਸੀਂ ਵੀਡੀਓ ਵਿੱਚ ਦੱਸਿਆ ਆ, ਜਿਹੜੀ ਚੀਜ਼ ਬਾਰੇ ਦੱਸਿਆ, ਉਹਦੇ ਉਹੀ ਹੀ ਹੈਸ਼ਟੈਗ ਲਾਉਣੇ ਆ। ਇਹ ਨਹੀਂ ਵੀ ਮਤਲਬ ਤੁਸੀਂ ਹੈਸ਼ਟੈਗ ਕੁਛ ਹੋਰ ਲਾਈ ਜਾਂਦੇ, ਵੀਡੀਓ 'ਤੇ ਕੁਛ ਹੋਰ ਆ। ਤਾਂ ਇੰਨਾ ਕੁਛ ਕਰਨ ਤੋਂ ਬਾਅਦ ਆਪਾਂ ਕੀ ਕਰਨਾ ਹੈ, ਆਪਾਂ ਥੋੜ੍ਹਾ ਜਿਹਾ ਥੱਲੇ ਆ ਜਾਣਾ। ਆਉਣ ਤੋਂ ਬਾਅਦ ਇੱਥੇ ਲਿਖਿਆ ਟੈਗ, ਇੱਥੇ ਆਪਾਂ ਟੈਗ 'ਤੇ ਕਲਿੱਕ ਕਰਨਾ।
ਤੁਸੀਂ ਦੇਖ ਸਕਦੇ ਇੱਕ ਇੱਕ ਸਾਈਡ 'ਤੇ ਹੈਗਾ ਇਨਵਾਈਟ ਕੋਲੈਬੋਰੇਟ ਅਤੇ ਆਪਾਂ ਇੱਕ ਐਡ ਟੈਗ, ਇਹ ਤਾਂ ਆਪਾਂ ਐਡ ਟੈਗ 'ਤੇ ਕਲਿੱਕ ਕਰਨਾ। ਇੱਥੇ ਆਪਾਂ ਆਪਣੀ I D search ਕਰਨੀ, ਜਿੱਦਾਂ ਦਬਾਬੇ ਵਾਲਾ, ਜਿੱਦਾਂ ਮੇਰੀ ਦਬਾਬੇ ਵਾਲਾ ਆ ਗਈ, ਇੱਥੇ ਆਪਾਂ ਕਲਿੱਕ ਕਰ ਦੇਣਾ। ਇਹ ਵੀ ਕਰਨ ਤੋਂ ਬਾਅਦ ਇੱਥੇ ਆਪਾਂ ਯੈਸ ਕਰ ਦੇਣਾ। ਯੈਸ ਕਰਨ ਤੋਂ ਬਾਅਦ ਥੱਲੇ ਹੀ ਕਰਨਾ, ਇੱਥੇ ਆਪਾਂ ਲੋਕੇਸ਼ਨ ਲਾਉਣੀ, ਜਿੱਦਾਂ ਆਪਾਂ ਕੁਛ ਵੀ ਲਾਉਂਦੇ, ਮੈਂ ਜਿੱਦਾਂ ਤਕਰੀਬਨ ਇੰਡੀਆ ਦੀ ਲਾਉਂਦਾ ਵੀ ਸਾਰੇ ਇੰਡੀਆ 'ਚ ਵੀਡੀਓ ਚੱਲੇ, ਹੈ ਨਾ। ਇੱਥੇ ਆਪਾਂ ਕਲਿੱਕ ਕੀਤਾ, ਇੰਡੀਆ ਦੀ ਕਰ ਲਈ। ਕਰਨ ਤੋਂ ਬਾਅਦ ਥੋੜ੍ਹੇ ਆਪਾਂ ਥੱਲੇ ਆਉਣਾ, ਆਉਣ ਤੋਂ ਬਾਅਦ ਤੁਸੀਂ ਦੇਖ ਸਕਦੇ ਮੋਰ ਆਪਸ਼ਨ, ਇੱਥੇ ਆਪਾਂ ਕਲਿੱਕ ਕਰਨਾ। ਇੱਥੇ ਕਲਿੱਕ ਕਰਨ ਤੋਂ ਬਾਅਦ ਆਪਾਂ ਥੋੜ੍ਹਾ ਜਿਹਾ ਥੱਲੇ ਆਉਣਾ ਹੈ। ਆਉਣ ਤੋਂ ਬਾਅਦ ਤੁਸੀਂ ਦੇਖ ਸਕਦੇ ਇੱਕ ਲਿਖਿਆ translate voice with Meta A I। ਇਹ ਤਕਰੀਬਨ ਤੁਹਾਡੇ ਬੰਦ ਹੁੰਦਾ, ਇਹਨੂੰ ਆਪਾਂ ਔਨ ਕਰਕੇ ਰੱਖਣਾ ਹੈ। ਇਹਨੂੰ ਔਨ ਕਰਨ ਦਾ ਕੀ ਫਾਇਦਾ ਹੈ? ਜੇ ਤੁਸੀਂ ਇਹਨੂੰ ਔਨ ਕਰੋਗੇ, ਮੰਨ ਲਓ ਜੇ ਆਪਾਂ ਪੰਜਾਬੀ ਬੋਲਦੇ ਹਾਂ, ਆਪਾਂ ਇੰਸਟਾਗ੍ਰਾਮ 'ਤੇ ਵੀਡੀਓ ਅਪਲੋਡ ਕੀਤੀ ਹੈ, ਤਾਂ ਹਰ ਇੱਕ ਭਾਸ਼ਾ ਵਾਲਾ ਮਤਲਬ ਤੁਹਾਡੀ ਵੀਡੀਓ ਨੂੰ ਆਟੋਮੈਟਿਕ ਟਰਾਂਸਲੇਟ ਕਰਕੇ ਦੱਸੂਗਾ। ਇਹਨੂੰ ਹਿੰਦੀ ਵਾਲੇ ਵੀ ਦੇਖ ਸਕਦੇ ਆ, ਪੰਜਾਬੀ ਨੂੰ ਹਿੰਦੀ 'ਚ ਵੀ ਟਰਾਂਸਲੇਟ ਕਰ ਸਕਦੇ ਆ, ਇੰਗਲਿਸ਼ ਵਾਲੇ ਵੀ ਕਰ ਸਕਦੇ ਆ। ਮਤਲਬ ਜਿਹਦਾ ਜਿਹੜੀ ਭਾਸ਼ਾ ਉਹ ਟਰਾਂਸਲੇਟ ਕਰਕੇ ਬੜੇ ਆਰਾਮ ਨਾਲ ਤੁਹਾਡੀ ਵੀਡੀਓ ਦੇਖ ਸਕਦਾ। ਇਹਦੇ ਨਾਲ ਇੰਨਾ ਵੀ ਉਹਨੂੰ ਫਰਕ ਪੈਂਦਾ, ਤੁਹਾਡੇ ਇੰਨੇ ਸਬਸਕ੍ਰਾਈਬ ਫੋਲੋਵਰ ਵੱਧਦੇ ਆ, ਤੁਸੀਂ ਛੱਡ ਗੱਲ ਦਿਓ। ਅਤੇ ਮਤਲਬ ਇਹ ਚੀਜ਼ਾਂ ਦਾ ਥੋੜ੍ਹਾ ਧਿਆਨ ਰੱਖਣਾ। ਰੱਖਣ ਤੋਂ ਬਾਅਦ ਕੀ ਕਰਨਾ, ਹੁਣ ਮੰਨ ਲਓ ਇੱਥੇ ਆਪਾਂ ਸ਼ੇਅਰ ਕਰ, ਹਾਂਜੀ, ਜਦੋਂ ਆਪਾਂ ਕੋਈ ਵੀਡੀਓ ਸ਼ੇਅਰ ਕਰ ਦਿੱਤੀ ਹੈ, ਸ਼ੇਅਰ ਕਰਨ ਤੋਂ ਬਾਅਦ ਕੀ ਹੋਣਾ ਹੈ? ਆਪਾਂ ਜਿਹੜੀ ਸਭ ਤੋਂ ਵੱਡੀ ਗਲਤੀ ਕਰਦੇ ਹਾਂ, ਆਪਾਂ ਕੀ ਕਰਦੇ ਹਾਂ, ਆਪਾਂ ਕੋਈ ਵੀ ਆਪਣੀ ਵੀਡੀਓ ਜਿਹੜੀ ਆਪਾਂ ਪਾਈ ਆ, ਆਪਾਂ ਚੱਕ ਕੇ ਆਪਣੇ WhatsApp status 'ਤੇ ਲਾਉਣ ਲੱਗ ਪੈਂਦੇ ਹਾਂ ਜਾਂ ਆਪਣੇ ਯਾਰਾਂ ਦੋਸਤਾਂ ਨੂੰ ਭੇਜਣ ਲੱਗ ਪੈਂਦੇ ਹਾਂ ਜਾਂ ਗਰੁੱਪਾਂ ਦੇ ਵਿੱਚ ਪਾਉਣ ਲੱਗ ਪੈਂਦੇ ਹਾਂ। ਇਹ ਗਲਤੀ ਤੁਸੀਂ ਭੁੱਲ ਕੇ ਵੀ ਨਹੀਂ ਕਰਨੀ ਹੈਗੀ। ਜਿਹੜੀ ਤੁਸੀਂ ਵੀਡੀਓ ਇੱਕ ਵਾਰੀ ਅਪਲੋਡ ਕਰ ਦਿੱਤੀ, ਉਹਦੇ ਵੱਲ ਦੁਬਾਰਾ ਦੇਖਣਾ ਨਹੀਂ, ਤੁਸੀਂ ਭੁੱਲ ਜਾਣਾ ਵੀਡੀਓ ਪਾ ਕੇ। ਇੱਦਾਂ ਤੁਸੀਂ ਘੱਟ ਤੋਂ ਘੱਟ ਵੀ ਮਤਲਬ ਤਿੰਨ ਚਾਰ ਮਹੀਨੇ, ਪੰਜ ਛੇ ਮਹੀਨੇ ਲਗਾਤਾਰ ਕੰਮ ਕਰੋ। ਇਹ ਨਹੀਂ ਵੀ ਤੁਸੀਂ ਇੱਕ ਰੀਲ ਪਾ ਲਈ ਆ ਤਾਂ ਵਿਊ ਆਉਣ ਆਪਣੇ, ਨਹੀਂ ਨਹੀਂ, ਤੁਹਾਨੂੰ ਪੂਰਾ ਡਟ ਕੇ ਕੰਮ ਕਰਨਾ ਪਊਗਾ, ਲਗਾਤਾਰ ਕੰਮ ਕਰਨਾ ਪਊਗਾ, ਤਾਂ ਜਾ ਕੇ ਤੁਹਾਡੀ ਰੀਲ ਵਾਇਰਲ ਹੋਣੀ ਹੈ, ਨਹੀਂ ਤਾਂ ਨਹੀਂ ਹੋਣੀ ਹੈਗੀ। ਤਾਂ ਇਹ ਚੀਜ਼ਾਂ ਨੂੰ ਤੁਸੀਂ ਫੋਲੋ ਕਰੋ ਅਤੇ ਜਦੋਂ ਕਰੋਗੇ ਤਾਂ ਤੁਹਾਡੇ ਆਟੋਮੈਟਿਕ ਵਿਊ ਆਉਣੇ ਸ਼ੁਰੂ ਹੋਣੇ, ਫੋਲੋਵਰ ਵੀ ਵਧਣੇ ਸ਼ੁਰੂ ਹੋਣੇ, ਤੁਸੀਂ ਮਤਲਬ ਛਾ ਜਾਓਗੇ ਇਹ ਚੀਜ਼ਾਂ ਦਾ ਜੇ ਤੁਸੀਂ ਕੰਮ ਕਰੋਗੇ। ਹਾਂਜੀ, ਬਾਕੀ ਤੁਹਾਨੂੰ ਜਾਣਕਾਰੀ ਕਿੱਦਾਂ ਦੀ ਲੱਗੀ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ ਜੀ, ਮਿਲਦੇ ਹਾਂ ਆਪਾਂ ਅਗਲੀ ਵੀਡੀਓ ਦੇ ਵਿੱਚ।